ਇੰਸਪੈਕਟਰ ਸਾਹਿਬ ਨੇ ਕਿਹਾ ਇਹ ਕੁਝ ਨਹੀਂ ਕਰ ਸਕਦੇ। ਅੱਠ ਲੱਖ ਰੁਪਏ ਦੀ ਮੰਗ ਕਰਦੀ ਸੀ, ਕਹਿੰਦੀ ਮੈਂ ਇੱਕ ਰੁਪਿਆ ਘੱਟ ਨਹੀਂ ਲੈਣਾ। ਹੁਣ ਸਾਡਾ ਪਿਓ ਹੀ ਮਰ ਗਿਆ, ਸਾਡੇ ਕੋਲ ਤਾਂ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ।
ਇਹ ਮ੍ਰਿਤਕ ਦੇਹ ਨੂੰ ਸਿਵਿਆਂ ਦੇ ਵਿੱਚ ਲਿਜਾਣ ਦੀ ਬਜਾਏ ਇਹ ਲੋਕ ਸੜਕ ਤੇ ਖਿੱਚੀ ਫਿਰਦੇ ਨੇ। ਇਸ ਦਾ ਕਾਰਨ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਦਰਅਸਲ amritsar ਦੇ ਮਕਬੂਲਪੁਰਾ ਇਲਾਕੇ ਦੇ ਵਿੱਚ ਰਹਿੰਦੇ ਮੁੰਡੇ ਦੀ ਉਸ ਦੇ ਨਾਲ ਬੈਂਕ 'ਚ ਕੰਮ ਕਰਨ ਵਾਲੀ ਇੱਕ ਕੁੜੀ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਪਰਿਵਾਰ ਦੇ ਮੁਤਾਬਿਕ ਦੋਵੇਂ ਫਿਰ ਇੱਕ ਦੂਜੇ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਮੁੰਡਾ ਕੁੜੀ ਦੇ ਨਾਲ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੰਦਾ, ਪਰ ਇਹ ਸਭ ਕੁਝ ਕੁੜੀ ਅਤੇ ਉਸ ਦੀ ਮਾਂ ਤੋਂ ਬਰਦਾਸ਼ਤ ਨਹੀਂ ਹੋ ਸਕਿਆ। ਫਿਰ ਉਸਨੇ ਮੁੰਡੇ ਅਤੇ ਉਸਦੇ ਘਰਦਿਆਂ ਨੂੰ ਸਬਕ ਸਿਖਾਉਣ ਦੇ ਲਈ ਪੁਲਿਸ ਦਾ ਸਹਾਰਾ ਲਿਆ ਤੇ ਜ਼ਬਰ ਜ਼ਨਾ ਦਾ ਪਰਚਾ ਦਰਜ ਕਰਵਾ ਕੇ ਮੁੰਡੇ ਨੂੰ ਜੇਲ੍ਹ ਭਿਜਵਾ ਦਿੱਤਾ, ਜਿਸ ਤੋਂ ਬਾਅਦ ਚਿੰਤਾ ਦੇ ਆਲਮ ਦੇ ਵਿੱਚ ਡੁੱਬੇ ਹੋਏ ਮੁੰਡੇ ਦੇ ਪਿਓ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਨੂੰ ਪਰਿਵਾਰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕਰ ਰਿਹਾ। ਇਸ ਮੌਕੇ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡਾ ਮੁੰਡਾ ਨਿਰਦੋਸ਼ ਹੈ ਤੇ ਇਸ ਨੂੰ ਝੂਠਾ ਫਸਾਇਆ ਜਾ ਰਿਹਾ ਤੇ ਪੁਲਿਸ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਹੀ।
ਬਲਜੀਤ ਕੌਰ। ਥਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਾਰਵਾਈ ਕਰ ਸਕਦੇ।
ਨਹੀਂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ।
ਸਾਰਾ ਮਸਲਾ ਕੀ ਹੈ ਜੀ?
ਮਸਲਾ ਹੈਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਹੈਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ। ਕੁੜੀ ਉਹਨਾਂ ਜੌਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਹ ਰਿਕਾਰਡਿੰਗਾਂ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ। ਇੱਥੋਂ ਤੱਕ ਥਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ। ਇੰਸਪੈਕਟਰ ਸਾਹਿਬ ਨੇ ਕਿਹਾ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਕੋਈ ਰਿਪੋਰਟ। ਅਸੀਂ ਇਨਸਾਫ ਮੰਗਦੇ, ਉਹਨੂੰ ਮਾਵਾਂ ਧੀਆਂ ਨੂੰ, ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ। ਉਹਨਾਂ ਦੀਆਂ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ।
ਨਹੀਂ, ਉਹਨਾਂ ਵੱਲੋਂ ਬਲੈਕਮੇਲ ਕਿਵੇਂ ਕੀਤਾ ਜਾ ਰਿਹਾ?
ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ। ਵਿਆਹ ਤੋਂ ਸਾਡੇ ਘਰੇ ਆਈ ਆ, ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ। ਕਹਿੰਦੀ ਨਾ ਆਏ ਅਸੀਂ, ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ। ਪ੍ਰਧਾਨਾਂ ਦੇ ਕਹਿਣ ਤੇ ਚੂੜੀਆਂ ਪਾਉਣ ਕੇ ਵਾਸਤੇ ਗਏ ਮੰਮੀ ਡੈਡੀ ਹੋਣੀ। ਚੂੜੀਆਂ ਪਾ ਕੇ ਬਾਅਦ 'ਚ ਫਿਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ। ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ। ਕਹਿੰਦੇ ਕਿ ਇਹ ਸਾਰੀ ਉਹਦੇ ਨਾਂ ਤੇ ਇੱਕ ਫੇਰ ਫੇਰੇ ਹੋਣੇ ਚਾਹੀਦੇ। ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਚਲ ਕੇ ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਂਦੇ ਆ। ਗਲਤੀ ਸਾਡੇ ਕੋਲ ਇਹ ਹੈਗੀ, ਉਹਨੇ ਦਰਖਾਸਤ ਕੋਈ ਨਹੀਂ ਦਿੱਤੀ। ਔਰ ਸਾਡੇ ਕੋਲ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ। ਹੁਣ ਸਾਡਾ ਪਿਓ ਹੀ ਮਰ ਗਿਆ, ਸਾਡੇ ਕੋਲ ਤੇ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ।
ਅੱਠ ਲੱਖ ਰੁਪਈਆ ਮੰਗਦੇ।
ਅੱਠ ਲੱਖ ਰੁਪਈਆ, ਅੱਠ ਲੱਖ।
ਰਾਜੀਨਾਮਾ ਹੀ ਆ ਇਦਾਂ ਹੀ।
ਕ- ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ, ਕਦੀ ਕਿਤੇ ਬੁਲਾ ਲੈਂਦੀ, ਕਦੀ ਕਿਤੇ। ਅੱਠ ਲੱਖ ਰੁਪਈਏ ਦੀ ਮੰਗ ਕਰਦੀ ਸੀ, ਕਹਿੰਦੀ ਮੈਂ ਇੱਕ ਰੁਪਈਆ ਘੱਟ ਨਹੀਂ ਲੈਣਾ।
ਆਪ ਮਾਵਾਂ ਧੀਆਂ ਸਾਰਾ ਟੱਬਰ ਜੌਬ ਤੇ ਜਾ ਰਿਹਾ, ਇ- ਇੰਨੀ ਵੀ ਨਹੀਂ ਸ਼ਰਮ ਕਰਦੇ, ਸਾਡੇ ਬੂਹੇ ਗਾੜੀਓਂ ਲੰਘ ਕੇ ਜਾਂਦੀ ਆ।
ਅੱਛਾ, ਉਹਨਾਂ ਵੱਲੋਂ ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਅੱਠ ਲੱਖ ਰੁਪਏ ਕੁੜੀ ਦੀ ਵੀ, ਕੁੜੀ ਦੀ ਮਾਂ ਦੀ ਵੀ ਅੱਠ ਲੱਖ ਦੀ ਡਿਮਾਂਡ ਸੀਗੀ। ਸਾਡੇ ਕੋਲ ਸਬੂਤ ਹੈਗੇ ਆ।
ਮੁੰਡਾ ਕਿੱਥੇ ਤੁਹਾਡਾ? ਮੁੰਡਾ ਕਿੱਥੇ?
ਮੁੰਡੇ ਸਾਡੇ ਨੂੰ ਵੀ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ ਹੋਇਆ ਵਾ।
ਮੁੰਡੇ ਨੂੰ ਜੇਲ੍ਹ 'ਚ ਭੇਜਤਾ।
ਕਹਿੰਦੀ ਸੀਗੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈਣੀ ਆ, ਗੱਲ ਕਿਸੇ ਨਾਲ ਨਾ ਕਰੋ, ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ, ਕੋਈ ਨਾ ਆਵੇ ਮੇਰੇ ਘਰ, ਤੁਸੀਂ ਆਓ ਮੇਰੇ ਘਰੇ ਆਓ, ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿੰਨੇ ਅੱਠ ਲੱਖ ਰੁਪਏ ਦੀ ਅੱਠ ਲੱਖ ਰੁਪਏ ਦੀ ਆਵਾਜ਼ ਦੇ ਕੇ ਕਹਿੰਦੀ ਕਿ ਮੈਂ ਇੱਕ ਰੁਪਇਆ ਘੱਟ ਨਹੀਂ ਜੋ
ਤਿੰਨ ਸੌ ਛਿਹੱਤਰ ਦਾ ਪਰਚਾ ਲਾ ਦਿੱਤਾ।
ਤੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਗਿਆ?
ਦੇਣਾ।
ਪ੍ਰਸ਼ਾਸਨ ਮੌਕੇ ਤੇ?
ਕਿਸੇ ਨੇ ਸਾਡੀ, ਅਸੀਂ ਵੂਮੈਨ ਸੈੱਲ ਵਿੱਚ ਬਹੁਤ ਧੱਕੇ ਖਾਦੇ, ਸਾਡੇ ਰਿਸ਼ਤੇਦਾਰ, ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ, ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਉਂਦੇ ਰਹੇ ਆ, ਪਰ ਸਾਡੀ ਉਹਨਾਂ ਨੂੰ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ, ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਏ, ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਨਹੀਂ ਅੱਜ ਤੱਕ। ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ, ਕਿ ਜਿਹੜੀ ਉਹਦੀ ਬਲੈਕਮੇਲਿੰਗ ਦਾ ਕਰਕੇ ਹੋਈ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ।
ਇਹ ਟੈ- ਟੈਨਸ਼ਨ
ਇਹ ਬਲੈਕਮੇਲ ਕਰਦੇ ਆ ਪੰਜਾਂ ਮਹੀਨਿਆਂ ਤੋਂ, ਪੰਜ ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਪੰਜਾਂ ਮਹੀਨਿਆਂ ਤੋਂ।
ਮੇਰਾ ਨਾਮ ਪ੍ਰੇਮ ਸਿੰਘ ਹੈ, ਮੈਂ ਇਹ ਝੰਜੋੜੀ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੇਰਾ ਜੀਜਾ ਜੀ ਆ।
ਅੱਛਾ ਜੀ।
ਮੁੰਡੇ ਨੇ ਰਿਲੇਸ਼ਨ ਹੀ, ਕੁੜੀ ਦੀ ਮਾਂ ਨੇ ਮੁੰਡੇ ਨੂੰ ਉੱਥੇ ਲਵਾਇਆ ਸੀ ਕਲਫਾ ਦੇ ਵਿੱਚ। ਉੱਥੇ ਇਹਨਾਂ ਦੀ ਗੱਲਬਾਤ ਬਣੀ, ਇਹ ਮਰਜ਼ੀ ਦੇ ਨਾਲ ਰਿਲੇਸ਼ਨ ਹੁੰਦੇ ਰਹੇ ਆ। ਮੁੜ ਕੇ ਬਲੈਕਮੇਲ ਕਰਦੇ ਰਹੇ ਵੀ ਵਿਆਹ ਕਰਾ, ਮੁੰਡਾ ਆਂਹਦਾ ਸੀ ਮੈਂ ਵਿਆਹ ਨਹੀਂ ਕਰਾਉਣਾ। ਨੇ ਵਿਆਹ ਕਿਤੇ ਹੋਰ ਕਰਾ ਕੇ ਤੇ ਹੁਣ ਇਹਨਾਂ ਕੋਲ ਡਿਮਾਂਡ ਕਰਦੇ ਰਹੇ ਅੱਠ ਲੱਖ ਰੁਪਈਆ ਸਾਨੂੰ ਦਓ, ਫਿਰ ਅਸੀਂ ਫੈਸਲਾ ਕਰਨਾ। ਥਾਣੇ 'ਚ ਵੀ ਧੱਕੇ ਖਾਂਦੇ ਰਹੇ, ਪਰ ਸਾਡਾ ਕੋਈ ਨਹੀਂ ਸੁਣਦਾ ਰਿਹਾ ਵੀ।
ਹੁਣ ਤੁਸੀਂ ਥਾਣੇ ਗਏ ਤੇ ਥਾਣੇ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਥਾਣੇ ਵਾਲੇ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਵੀ, ਸਾ ਬਣ ਨਹੀਂ ਸਕਦਾ ਵੀ, ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਜੀਜਾ ਮਰ ਗਿਆ, ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਘਲਾਇਆ ਹੋਇਆ ਉਹਨੇ।
ਇੱਥੇ ਹੁਣ ਕੋਈ ਪਹੁੰਚਿਆਗਾ ਪੁਲਿਸ ਪ੍ਰਸ਼ਾਸਨ, ਕਿਸੇ ਕੋਈ ਅਧਿਕਾਰੀ?
ਨਾ ਕੋਈ ਨਹੀਂ, ਅਜੇ ਤੱਕ ਨਹੀਂ ਕੋਈ ਪਹੁੰਚਿਆ ਵੀ। ਅਸੀਂ ਉਹਨਾਂ ਦੇ ਸ਼ਿਸ਼ਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ। ਇਸ ਲਈ ਜਿਹਨਾਂ ਦੀ ਡੈਥ ਹੋਈ, ਪਹਿਲਾਂ ਲੱਖ ਲੱਖ ਤੋਂ ਅੱਠ ਲੱਖ ਆਂਦੀ, ਅੱਠ ਲੱਖ ਰੁਪਏ ਕਿੱਥੋਂ ਦੇਣ? ਅੱਠ ਲੱਖ ਦਾ ਥਾਂ ਨਹੀਂ ਜਿਹੜਾ ਵੇਚ ਕੇ ਦੇ ਦੇਣ। ਇੱਕ ਤੇ ਕਮਰਾ ਸਾਰਾ, ਇੱਕ ਹੀ ਰਸੋਈ ਹੈ ਤੇ ਪ- ਪੰਜੀ ਗੱਲ ਸਾਰੀ ਜਗ੍ਹਾ ਵਾ, ਤੇ ਅਸੀਂ ਕਿੱਥੋਂ ਅੱਠ ਲੱਖ ਰੁਪਈਆ ਦੇਈਏ?
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਤਾ ਨਹੀਂ, ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਬੁਰਾ ਹੋਈ ਨਹੀਂ ਗੱਲਬਾਤ। ਬਾਕੀ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਫਿਰ ਉਸ ਹਿਸਾਬ ਨਾਲ ਵੇਖ ਲੈਂਦੇ ਅਫਸਰ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਜੀ ਬ- ਬ- ਇਹਨਾਂ ਨੂੰ ਫਸਾਇਆ ਜਾ ਰਿਹਾ, ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਪਰ
ਨਹੀਂ, ਸਾਨੂੰ ਇਹ ਮੇਰੇ ਬਾਰੇ ਹਜੇ ਕੋਈ ਨੌਲੇਜ, ਮੈਂ ਤਾਂ ਹਜੇ ਦੋ ਮਿੰਟ ਹੀ ਹੋਏ ਆਏ ਨੂੰ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ। ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਹਰ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ।
ਤੇ ਸਰ, ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋ ਵੀ ਗਏ, ਉਹਨਾਂ ਨੇ ਵੀ ਤੁਹਾਨੂੰ ਕੋਈ ਆਸ਼ਵਾਸਨ ਨਹੀਂ ਦਵਾਇਆ ਜੀ।
ਨਹੀਂ ਨਹੀਂ, ਇਹ ਕੋਈ ਗੱਲਬਾਤ ਨਹੀਂ ਹੈ, ਐਵੇਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਗੱਲਾਂ ਕਰੀ ਜਾਈਏ, ਗੱਲ ਦਾ ਕੋਈ ਮੁੱਲ ਥੋੜ੍ਹੀ ਆ। ਜਦੋਂ ਸਿਆਣੇ ਬੰਦੇ ਆਉਣ, ਆਪਣੀ ਗੱਲ ਕਰਨ, ਆਪਣੀ ਆਪਣਾ ਪੱਖ ਰੱਖਣ, ਜਿਹੜੀ ਗੱਲ ਬਣਦੀ ਵੇਖ ਲੈਣਗੇ। ਪੁਲਿਸ ਅਫਸਰ ਕਾਹਦੇ ਵਾਸਤੇ ਬੈਠੇ ਆ?
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਮਿਲੇਗਾ, ਗੁਰੂ ਮਹਾਰਾਜ ਦੀ ਕਿਰਪਾ, ਸਾਰਿਆਂ ਨੂੰ ਇਨਸਾਫ ਮਿਲੇਗਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਪਰਿਵਾਰ ਜੋ ਵੀ ਬਿਆਨ ਦਰਜ ਕਰਵਾਵੇਗਾ, ਉਸ ਦੇ ਮੁਤਾਬਿਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।